ਜਿਹੜੇ ਇਹ ਡੇਰੇ ਨੇ ਜਾਂ ਠਾਠਾਂ ਨੇ, ਕੀ ਇਹ ਸਿੱਖੀ ਦਾ ਹਿੱਸਾ ਹੈ ਜਾਂ ਨਹੀਂ? ਕਿਉਂਕਿ ਆਮ ਲੋਕ ਨੇ ਜਿਹੜੇ, ਜਿਹੜੀਆਂ ਬੀਬੀਆਂ ਦੀ ਤੁਸੀਂ ਗੱਲ ਕੀਤੀ ਆ, ਉਹ ਇੱਕ ਚੀਜ਼ ਨੂੰ ਦੇਖ ਕੇ ਮੱਥਾ ਟੇਕਦੀਆਂ ਨੇ ਕਿ ਇਹਨਾਂ ਨੇ ਦਾੜ੍ਹੀ ਰੱਖੀ ਹੋਈ ਆ, ਇਹਨਾਂ ਨੇ ਦਮਾਲਾ ਬੰਨਿਆ ਹੋਇਆ, ਇਹਨਾਂ ਨੇ ਚਿੱਟੇ ਰੰਗ ਦਾ ਚੋਲਾ ਪਾਇਆ ਹੋਇਆ, ਇਹ ਸੰਤ ਨੇ, ਇਹ ਸਿਪਾਹੀ ਨੇ, ਇਹ ਬਾਬੇ ਨੇ, ਇਹ ਕਹਿ ਕੇ ਮੱਥਾ ਟੇਕਿਆ ਜਾਂਦਾ। ਪਰ ਉਹ ਜਿਸ ਸਥਾਨ ਤੇ ਬਹਿੰਦੇ ਆ, ਜਿੱਥੇ ਰਹਿੰਦੇ ਆ, ਜਿੱਥੇ ਲੋਕਾਂ ਨੂੰ ਪ੍ਰਵਚਨ ਸੁਣਾਉਂਦੇ ਆ, ਜਿੱਥੇ ਗੁਰਬਾਣੀ ਦੀ ਗੱਲ ਕਰਦੇ ਆ ਜਾਂ ਜਿੱਥੇ ਸਾਖੀਆਂ ਸੁਣਾਉਂਦੇ ਆ, ਉਸ ਜਗ੍ਹਾ ਦਾ ਨਾਂ ਉਹ ਗੁਰੂ ਘਰ ਨਹੀਂ ਰੱਖਦੇ, ਉਹਦਾ ਨਾਂ ਡੇਰਾ ਜਾਂ ਠਾਠ ਰੱਖਦੇ ਆ। ਕੀ ਸਿੱਖੀ ਦੇ ਵਿੱਚ ਡੇਰੇ ਨੂੰ ਜਾਂ ਠਾਠ ਨੂੰ ਪ੍ਰਵਾਨ ਕੀਤਾ ਜਾ ਸਕਦਾ?
ਹਰਪ੍ਰੀਤ ਜੀ, ਜਦੋਂ ਆਪਾਂ ਇਸ ਮੁੱਦੇ ਤੇ ਗੱਲ ਕੀਤੀ ਸੀ, ਮੈਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਤਾਂ ਵਿੱਚ ਲੈ ਕੇ ਆਇਆ ਸੀ ਵੀ ਜਿਨ੍ਹਾਂ ਨੇ ਇੰਨਾ ਵਧੀਆ ਸਿਸਟਮ ਸਾਨੂੰ ਚਲਾ ਕੇ ਦਿੱਤਾ ਹੈ, ਤੇ ਅੱਗੇ ਘਰਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਟਕਸਾਲਾਂ ਦੇ ਵਿੱਚ, ਠਾਠਾਂ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਉਹ ਇਹਨਾਂ ਧਰਮੀ ਠੇਕੇਦਾਰਾਂ, ਧਰਮੀ ਬਾਬਿਆਂ, ਅਧਰਮੀ ਆਗੂਆਂ ਦੀ ਬਦੌਲਤ ਹੋ ਰਿਹਾ ਹੈ।
ਜੀ
ਉਸ ਤੋਂ ਵੀ ਵੱਡੀ ਗੱਲ ਕਿ ਜਿਹੜੇ ਧਾਰਮਿਕ ਬਾਬੇ, ਮਹਾਂਪੁਰਸ਼, ਬ੍ਰਹਮ ਗਿਆਨੀ, ਹੋਰ ਪਤਾ ਨਹੀਂ ਆਪਣੇ ਆਪ ਨੂੰ ਕਿਹੜੀਆਂ ਡਿਗਰੀਆਂ ਲਈ ਬੈਠੇ ਨੇ, ਉਹ ਅੱਜ ਤੱਕ ਕਿਸੇ ਵੀ ਮਸਲੇ ਦੇ ਉੱਪਰ ਨਹੀਂ ਬੋਲੇ, ਚਾਹੇ ਉਹ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਹੋਵੇ, ਚਾਹੇ ਉਹ nanaksar ਵਾਲਾ ਹੋਣਾ ਵਾਲਾ ਹੋਵੇ। ਹਾਂ, Sarbjit Singh Dhunda ਨੇ ਜਿਹੜੇ ਉਹ ਆਪਣੇ ਪ੍ਰਚਾਰ ਦੇ ਵਿੱਚ ਅਕਸਰ ਇਹਨਾਂ ਦਾ ਖੰਡਨ ਕਰਦੇ ਨੇ, ਤੇ ਇਹਨਾਂ nanaksar ਵਾਲੇ ਵਾਲਿਆਂ ਨੇ Sarbjit Singh Dhunda ਦੇ ਉੱਪਰ ਕਈ ਪਟੀਸ਼ਨਾਂ ਅਦਾਲਤ ਵਿੱਚ ਪਾਈਆਂ ਹੋਈਆਂ ਨੇ।
ਜੀ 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 ਸਿਰਫ ਇੰਨੀ ਗੱਲ ਕਹਿਣ ਤੇ, ਸਿਰਫ ਇੰਨੀ ਗੱਲ ਕਹਿਣ ਤੇ ਕਿ nanaksar ਹੀ ਕਿਉਂ ਭਗਤੀ ਦਾ ਘਰ ਹੈ?
ਜਿਹੜਾ ਕੋਈ ਬੋਲਦਾ ਨਾ ਉਹ ਤੁਸੀਂ ਗੱਲ ਕਹਿ ਕੇ ਹਟੇ ਹੋ, ਮੈਂ ਉਧਰ ਨੂੰ ਜਾ ਰਿਹਾ ਸੀ।
ਜੀ
ਦੇਖੋ, ਇਹ ਜਿਹੜਾ ਕੁਝ ਪਖੰਡ ਹੈ ਉਹ ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਪਰਦੇ ਦੇ ਵਿੱਚ ਚਲਾਇਆ ਹੋਇਆ ਹੈ। ਅਸੀਂ ਖੁਦ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਉਹੀ ਗੁਰੂ ਗ੍ਰੰਥ ਸਾਹਿਬ ਹੈ, ਉੱਥੇ ਜਾ ਕੇ ਮੱਥਾ ਨਹੀਂ ਟੇਕਦੇ, ਅਸੀਂ ਇਹਨਾਂ ਵੱਲ ਨੂੰ ਭੱਜਦੇ ਹਾਂ।
ਹੂੰ
ਹੋਰ ਦੇਖੋ ਹਰਪ੍ਰੀਤ ਜੀ, ਤੁਸੀਂ ਇਹਨਾਂ ਦੇ ਵਿੱਚ ਉਹ ਉਹ ਗੁਰਦੁਆਰੇ ਨੇ, ਡੇਰੇ ਟਕਸਾਲਾਂ, ਜਿਹਦੇ ਵਿੱਚ ਸ਼ਰਧਾਲੂਆਂ ਨੂੰ ਮੱਥਾ ਟੇਕਣ ਮੌਕੇ ਪੈਸੇ ਚੜਾਉਣ ਦੀ ਮਨਾਹੀ ਹੈ, ਕੋਈ ਪੰਜ ਰੁਪਈਏ ਨਹੀਂ ਚੜਾ ਸਕਦਾ।
ਜੀ।
ਫਿਰ ਇਹਨਾਂ ਡੇਰੇ ਠਾਠਾਂ ਦੇ ਵਿੱਚ ਇੰਨਾ ਆਲੀਸ਼ਾਨ ਸਿਸਟਮ, ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗਾ ਮਹਿੰਗਾ ਰਹਿਣ ਸਹਿਣ, ਉਹ ਕਿੱਥੋਂ ਆ ਰਿਹਾ?
ਇਹਨੂੰ ਤਾਂ ਇਹਨੂੰ ਕਰਾਮਾਤ ਕਹਿੰਦੇ ਆ ਬੱਬੀ ਜੀ, ਇਹਨੂੰ ਕਹਿੰਦੇ ਆ ਕਿ ਕਿਰਪਾ ਮਹਾਂਪੁਰਸ਼ਾਂ ਦੀ, ਕਰਾਮਾਤ ਦੇ ਨਾਲ ਇਹ ਸਾਰਾ ਕੁਝ ਹੁੰਦਾ
ਇਹ ਵੀ ਗੱਲ ਇੱਕ ਸੋਚਣ ਵਾਲੀ ਹੁੰਦਾ। ਹੁਣ ਇਹਦੇ ਵਿੱਚ ਇਹ ਦੇਖੋ ਤੁਸੀਂ, ਜਦੋਂ ਇਹ ਤੁਸੀਂ ਆਹ ਰਾਣੋ ਵਾਲਾ ਗੁਰਦੀਪ ਸਰਪੰਚ ਆ ਜਿਹੜਾ ਨਸ਼ੇ ਵਾਲਾ, ਉਹ ਫੜਿਆ, ਤਾਂ ਉਹ ਫੜਿਆ ਵੀ nanaksar ਦੇ ਨਜ਼ਦੀਕ ਸੀ, ਤੇ ਉਸ ਤੋਂ ਬਾਅਦ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿਵੇਂ ਉੱਥੇ ਦੇ ਬਾਬਿਆਂ ਨੇ ਸੌਦੇਬਾਜ਼ੀ ਕਰਕੇ ਆਪਣੇ ਆਪ ਨੂੰ ਬਚਾਇਆ, ਆਪਣੇ ਹੋਰ ਬੰਦਿਆਂ ਨੂੰ ਬਚਾਇਆ।
ਜੀ, ਹੂੰ
ਇਸ ਤੋਂ ਬਿਨਾਂ ਹੋਰ ਬਹੁਤ ਜਗ੍ਹਾ ਨੇ ਜਿਹੜੇ ਬਾਬੇ ਨੇ ਉਹ ਨਸ਼ਿਆਂ ਦੇ ਵਿੱਚ ਆਪ ਖੁਦ ਗਲਤਾਨ ਰਹਿੰਦੇ ਨੇ, ਵੋਟਾਂ ਮਾਰ ਸਕਦੇ ਨੇ। ਤੇ ਉਸ ਤੋਂ ਬਿਨਾਂ ਫਿਰ ਜਿਹੜੇ ਇਹ ਨਸ਼ਾ ਵੇਚਣ ਵਾਲੇ ਬੰਦੇ ਨੇ ਜਾਂ ਹੋਰ ਨੇ, ਉਹਨਾਂ ਦੀ ਸਰਪ੍ਰਸਤੀ ਵੀ ਉਹਨਾਂ ਨੂੰ ਰਹਿੰਦੀ ਹੈ ਤੇ ਅੱਗੇ ਫਿਰ ਉਹ ਪੁਲਿਸ ਅਫਸਰਾਂ ਤੱਕ ਆਪਣੀ ਬਾਬਾਗਿਰੀ ਦਿਖਾਉਂਦੇ ਹੋਏ ਇਹਨਾਂ ਲੋਕਾਂ ਨੂੰ ਛੁਡਾਉਂਦੇ ਵੀ ਨੇ। ਤੇ ਬਹੁਤ ਕੁਝ ਆ ਜਿਹੜਾ ਬਾਬਾਵਾਦ ਦੇ ਰਾਹੀਂ ਸਾਡੇ ਪੰਜਾਬ ਨੂੰ, ਨੌਜਵਾਨੀ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਗਰਕ ਕਰ ਦਿੱਤਾ। ਤੇ ਮੁੱਕ ਦੀ ਗੱਲ ਫੇਰ ਉਹੀ ਹੈ ਕਿ ਅਕਸਰ ਜੇ ਅਸੀਂ ਨਹੀਂ ਸਮਝਾਂਗੇ ਖੁਦ, ਫਿਰ ਹੋਰ ਇਹਨਾਂ ਨੂੰ ਪਾਕਿਸਤਾਨ ਵਾਲਿਆਂ ਨੇ, ਇਰਾਨ ਵਾਲਿਆਂ ਨੇ, ਅਮਰੀਕਾ ਵਾਲਿਆਂ ਤਾਂ ਸਮਝਾਉਣ ਨਹੀਂ ਆਉਣਾ। ਅਸੀਂ ਆਪ ਹੀ ਸਮਝਣਾ ਇਹਨਾਂ ਪਖੰਡੀਆਂ ਦਾ। ਜੇ ਹੁਣ ਵੀ ਨਾ ਖਹਿੜਾ ਛੱਡਾਂਗੇ ਤਾਂ ਫਿਰ ਅਸੀਂ ਕਦੋਂ ਇਹਨਾਂ ਲੋਕਾਂ ਤੋਂ ਨਿਜਾਤ ਪਾਵਾਂਗੇ? ਨਹੀਂ ਤਾਂ ਫਿਰ ਹਰਪ੍ਰੀਤ ਸਿੰਘ ਹੋਰ ਬੱਚਿਆਂ ਦੇ ਨਾਲ ਵੀ ਹੋਣੇ ਨੇ, ਬੀਬੀਆਂ ਦੇ ਨਾਲ ਵੀ ਘਿਨਾਉਣੇ ਕਰਮ ਹੋਣੇ ਨੇ। ਤੇ ਜੇ ਅਸੀਂ ਨਾ ਜਾਗੇ ਤਾਂ ਇਹ ਸਭ ਕੁਝ ਹੈ ਜਿਹੜਾ ਸੱਦਾ ਅਸੀਂ ਆਪ ਦੇਵਾਂਗੇ।
ਜੀ।